ਅੱਜ ਮੂਣਕ ਵਿਖੇ ਸਚਿਨ ਮਲਾਣਾ ਦੀ ਯਾਦ ਨੂੰ ਸਮਰਪਿਤ ਇੱਕ ਸਦਭਾਵਨਾ ਮੈਡੀਕਲ ਚੈੱਕਅਪ ਕੈਂਪ ਲਗਾਇਆ ਗਿਆ, ਜਿਸ ਵਿੱਚ ਜਨਰਲ ਮੈਡੀਕਲ ਰੋਗ, ਅੱਖਾਂ ਦਾ ਆਪਰੇਸ਼ਨ ਅਤੇ ਖੂਨਦਾਨ ਕੈਂਪ ਵੀ ਮੌਜੂਦ ਸੀ। ਇਸ ਮੌਕੇ ਤਕਰੀਬਨ ਦੋ ਸੌ ਦੇ ਕਰੀਬ ਅੱਖਾਂ ਦੇ ਆਪਰੇਸ਼ਨਾਂ ਦੇ ਚੈੱਕਅਪ ਕੀਤੇ ਗਏ ਤੇ ਇਸ ਤੋਂ ਇਲਾਵਾ ਜਨਰਲ ਰੋਗਾਂ ਦੇ ਤਕਰੀਬਨ ਡੇਢ ਸੌ ਦੇ ਓਪੀਡੀ ਹੋਈ ਅਤੇ ਬਲੱਡ ਦੇ ਪੰਜਾਹ ਯੂਨਿਟ ਇਕੱਠੇ ਕੀਤੇ ਗਏ। ਬਾਕੀ ਦੀ ਜਾਣਕਾਰੀ ਅਸੀਂ ਡਾਕਟਰ ਸਾਹਿਬ ਤੇ ਸੰਦੀਪ ਮਲਾਣਾ ਜੀ ਤੋਂ ਲੈਂਦੇ ਹਾਂ।
ਨਮਸਕਾਰ ਦੋਸਤੋ, ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਹਰ ਸਾਲ ਮੇਰੇ ਛੋਟੇ ਭਰਾ ਨੇਤਰਦਾਨੀ ਸਚਿਨ ਮਲਾਣਾ ਦੀ ਬਰਸੀ ਤੇ ਆਪਾਂ ਮੈਡੀਕਲ ਕੈਂਪ ਆਰਗੇਨਾਈਜ਼ ਕਰਦੇ ਹੁੰਦੇ ਆ, ਤਾਂ ਉਸ ਤਰ੍ਹਾਂ ਹੀ ਅੱਜ ਇਸ ਵਾਰ ਵੀ ਤੇਈ ਨੌ ਨੂੰ ਕੈਂਪ ਲਗਾਇਆ ਗਿਆ, ਜਿਹਦੇ 'ਚ ਸਪੈਸ਼ਲੀ ਅਮਰ ਹਸਪੀਟਲ ਦੀ ਟੀਮ, ਡਾਕਟਰ ਆਦੇਸ਼ ਜੀ, ਡਾਕਟਰ ਚੇਤਨ ਜੀ ਤੇ ਡਾਕਟਰ ਵਿਵੇਕ ਜੀ ਇੱਥੇ ਉਪਸਥਿਤ ਹੋਏ ਨੇ। ਮੈਂ ਅਮਰ ਹਸਪੀਟਲ ਦਾ ਬਹੁਤ ਰਿਣੀ ਆ, ਜੋ ਕਿ ਪਿਛਲੇ ਗਿਆਰਾਂ ਸਾਲਾਂ ਤੋਂ ਕੰਟੀਨਿਊ ਇਹ ਕੈਂਪ ਦੇ ਵਿੱਚ ਸੇਵਾ ਨਿਭਾਉਂਦੇ ਨੇ, ਤੇ ਨਾਲ ਹੀ ਅ, ਸਾਂਝ ਗਲੋਬਲ ਆਈ ਹਸਪੀਟਲ ਲਹਿਰਾ ਗਾਗਾ, ਉਹਨਾਂ ਵੱਲੋਂ ਆਈਜ਼ ਦਾ ਕੈਂਪ ਲਗਾਇਆ ਗਿਆ ਜੀ।
ਤੇ ਕੈਂਪ ਵਿੱਚ ਅਸੀਂ ਅਰਾਊਂਡ ਉਰੇ ਡੇਢ ਸੌ ਮਰੀਜ਼ ਦੇਖੇ ਆ। ਉਰੇ ਸ਼ੂਗਰ ਦੀ ਪ੍ਰੋਬਲਮ ਹੈਗੀ ਹੈ, ਬੀਪੀ ਦੀ ਹੈ ਤੇ ਸਕਿਨ ਇਨਫੈਕਸ਼ਨ ਦੀ ਪ੍ਰੋਬਲਮ ਹੈ, ਤਾਂ ਕਾਫੀ ਮਰੀਜ਼ ਅਸੀਂ ਉਰੇ ਐਗਜ਼ਾਮਿਨ ਕੀਤੇ ਨੇ। ਅੱਖਾਂ ਦਾ ਕੈਂਪ ਵੀ ਨਾਲ ਚੱਲ ਰਿਹਾ ਉਰੇ, ਨਾਲ ਖੂਨਦਾਨ ਦਾ ਕੈਂਪ ਵੀ ਉਰੇ ਲਗਾਇਆ ਗਿਆ ਹੈ। ਤਾਂ ਮੈਂ ਅਮਰ ਹਸਪੀਟਲ ਵੱਲੋਂ ਇਹਨਾਂ ਦਾ ਧੰਨਵਾਦੀ ਹਾਂ ਕਿ ਅਸੀਂ ਇਸ ਮੌਕੇ ਤੇ ਉਰੇ ਕੈਂਪ ਤੇ ਇਹਨਾਂ ਕੋਲ ਆਏ, ਤੇ thank you very much.
ਹਰ ਸਾਲ ਇੱਥੇ ਲੱਗਦਾ ਹੈ ਅਤੇ ਇੱਥੇ ਜ਼ਰੂਰਤ ਵੀ ਹੈ, ਕਿਉਂਕਿ ਕੈਂਪ ਲਾਉਣ ਨਾਲ ਲੋਕਾਂ ਨੂੰ, ਜਿਹੜੇ ਲੋਕ ਗਰੀਬ ਨੇ, ਉਹ ਨਹੀਂ ਇਲਾਜ ਕਰਾ ਸਕਦੇ, ਇਹ ਕੈਂਪਾਂ ਦੇ ਮਾਧਿਅਮ ਦੇ ਨਾਲ ਇੱਥੇ ਆ ਕੇ ਆਪਦੀ ਬਿਮਾਰੀਆਂ ਦਾ ਪ੍ਰੋਪਰ ਇਲਾਜ ਅਤੇ ਦਵਾਈਆਂ ਦਾ ਬਿਲਕੁਲ ਫਰੀ ਹੈ। ਤੇ ਪਿਛਲੇ ਗਿਆਰਾਂ ਸਾਲਾਂ ਤੋਂ ਇੱਥੇ ਕੈਂਪ ਲਗਾ ਰਹੇ ਨੇ। ਅਸੀਂ ਹੋਰ ਵੀ ਸੰਦੀਪ ਮਲਾਣਾ ਜੀ ਨਾਲ ਮਿਲ ਕੇ ਅਸੀਂ ਹੋਰ ਵੀ ਜਿੱਥੇ ਜ਼ਰੂਰਤ ਹੋਵੇਗੀ, ਉੱਥੇ ਕੈਂਪ ਲਾਉਣ ਦੀ ਪੂਰੀ ਪੂਰੀ ਕੋਸ਼ਿਸ਼ ਕਰਾਂਗੇ। ਅਤੇ ਜਿਹੜੇ ਸਾਡੇ ਏਰੀਏ 'ਚ ਲਹਿਰਾ, ਖਾਸ ਕਰਕੇ ਲਹਿਰਾ ਹਲਕੇ 'ਚ ਘੱਗਰ ਦੀ ਮਾਰ ਹੇਠ ਕਾਰਨ ਇੱਥੇ ਬਿਮਾਰੀਆਂ ਦਾ ਜ਼ਿਆਦਾ ਕਰੋਪ ਹੈ। ਕੈਂਸਰ ਦੇ ਇੱਥੇ ਬਹੁਤ ਜ਼ਿਆਦਾ ਮਰੀਜ਼ ਆਉਂਦੇ ਨੇ, ਸ਼ੂਗਰ ਦਾ ਅਤੇ ਆਈਸ ਪ੍ਰੋਬਲਮ ਬਹੁਤ ਹੈ। ਅਸੀਂ ਨਾਲੇ ਇਹੋ ਜਿਹੇ ਉਪਰਾਲੇ ਕਰਾਂਗੇ। ਡਾਕਟਰ ਅਮਰ ਦੀ ਜਿਹੜੀ ਹੋਸਪਿਟਲ ਦੀ ਟੀਮ ਹੈ, ਅਸੀਂ ਉਹਨਾਂ ਦਾ ਖਾਸ ਕਰਕੇ ਧੰਨਵਾਦ ਕਰਦੇ ਹਾਂ, ਜੋ ਕਿ ਸਾਡੇ ਛੋਟੇ ਜਿਹੇ ਸੱਦੇ 'ਤੇ ਉਹ ਸਪੈਸ਼ਲੀ ਆ ਕੇ ਇੱਥੇ ਬੜੇ ਪਿਆਰ ਨਾਲ ਮਰੀਜ਼ਾਂ ਦਾ ਇਲਾਜ ਕਰਦੇ ਨੇ ਅਤੇ ਪ੍ਰੋਪਰ ਉਹਨਾਂ ਨੂੰ ਸਹੀ ਗਾਈਡਲਾਈਨ ਦਿੰਦੇ ਨੇ। ਅਸੀਂ ਇਹਨਾਂ ਦਾ ਸਪੈਸ਼ਲੀ ਧੰਨਵਾਦ ਕਰਦੇ ਹਾਂ।